ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਲਡ ਟਰੰਪ ਪਹਿਲੀ ਵਾਰ ਚੋਣਾਂ ਜਿੱਤਣ ਮਗਰੋਂ ਪੱਤਰਕਾਰਾਂ ਦੇ ਰੂਬਰੂ ਹੋਏ। ਇਸ ਦੌਰਾਨ ਟਰੰਪ ਨੇ ਅਮਰੀਕੀ ਖੁਫੀਆ ਏਜੰਸੀਆਂ ਉੱਤੇ ਸਵਾਲ ਚੁੱਕੇ। ਦਰਅਸਲ ਹਾਲ ਹੀ ਵਿੱਚ ਕੁਝ ਦਸਤਾਵੇਜ਼ ਲੀਕ ਹੋਏ ਸਨ, ਜਿਨ੍ਹਾਂ ਵਿੱਚ ਕਿਹਾ ਗਿਆ ਸੀ ਕਿ ਟਰੰਪ ਬਾਰੇ ਇਤਰਾਜ਼ਯੋਗ ਜਾਣਕਾਰੀਆਂ ਰੂਸ ਦੇ ਕੋਲ ਨੇ। ਇਸ ਤੇ ਟਰੰਪ ਨੇ ਲੀਕ ਹੋਏ ਦਸਤਾਵੇਜ਼ਾਂ ਨੂੰ ਝੂਠਾ ਦੱਸਿਆ ਤੇ ਕਿਹਾ ਕਿ ਇਸ ਪਿੱਛੇ ਅਮਰੀਕੀ ਖੁਫੀਆ ਏਜੰਸੀਆਂ ਦਾ ਹੱਥ ਹੈ। ਟਰੰਪ ਦੀ ਪ੍ਰੈਸ ਕਾਨਫਰੰਸ ਦੀ ਸ਼ੁਰੂਆਤ ਹੀ ਹੈਕਿੰਗ ਮਾਮਲੇ ਤੋਂ ਹੋਈ। ਟਰੰਪ ਨੇ ਕਿਹਾ ਕਿ ਹੈਕਿੰਗ ਪਿੱਛੇ ਰੂਸ ਦਾ ਹੱਥ ਹੋ ਸਕਦਾ ਹੈ, ਪਰ ਯਕੀਨੀ ਤੌਰ ਤੇ ਅਜਿਹਾ ਨਹੀਂ ਕਿਹਾ ਜਾ ਸਕਦਾ, ਕਿਉਂਕਿ ਚੀਨ ਸਮੇਤ ਕਈ ਹੋਰ ਦੇਸ਼ ਵੀ ਅਮਰੀਕੀ ਸਾਈਬਰ ਸਪੇਸ ਦੇ ਵਿੱਚ ਲਗਾਤਾਰ ਸੇਂਧ ਮਾਰਦੇ ਰਹਿੰਦੇ ਨੇ। ਇਸ ਦੇ ਇਲਾਵਾ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਬਾਰੇ ਟਰੰਪ ਨੇ ਕਿਹਾ ਕਿ ਉਹ ਪੁਤਿਨ ਦੀ ਦੋਸਤੀ ਨੂੰ ਸੰਪਤੀ ਦੇ ਤੌਰ ਤੇ ਵੇਖਦੇ ਨੇ। ਟਰੰਪ ਮੁਤਾਬਕ ਰੂਸ ਨਾਲ ਅਮਰੀਕਾ ਦੇ ਸੰਬੰਧ ਸ਼ੁਰੂ ਤੋਂ ਖਰਾਬ ਰਹੇ ਨੇ। ਹਾਲਾਂਕਿ ਰੂਸ ਅੱਤਵਾਦ ਵਿਰੁੱਧ ਲੜਨ ਲਈ ਅਮਰੀਕਾ ਦੀ ਮਦਦ ਕਰ ਸਕਦਾ ਹੈ। ਮੈਕਸੀਕੋ ਤੇ ਅਮਰੀਕਾ ਵਿਚਾਲੇ ਕੰਧ ਬਣਾਉਣ ਦੇ ਮਾਮਲੇ ਤੇ ਟਰੰਪ ਨੇ ਕਿਹਾ ਕਿ ਅਮਰੀਕੀ ਸਰਕਾਰ ਜਲਦ ਇਸ ਤੇ ਅਮਲ ਕਰੇਗੀ ਤਾਂ ਕਿ ਵੈਧ ਢੰਗ ਨਾਲ ਅਮਰੀਕਾ ਆਉਣ ਵਾਲਿਆਂ ਨੂੰ ਬਾਹਰ ਰੱਖਿਆ ਜਾ ਸਕੇ। ਟਰੰਪ ਮੁਤਾਬਕ ਕੰਧ ਬਣਾਉਣ ਦੇ ਖਰਚੇ ਦੀ ਭਰਪਾਈ ਮੈਕਸੀਕੋ ਕਰੇਗਾ। ਪਾਕਿਸਤਾਨ ਦੀ ਰਾਜਧਾਨੀ ਇਸਲਾਮਾਬਾਦ ਤੋਂ ਇੱਕ ਹੋਰ ਸਮਾਜਿਕ ਵਰਕਰ ਲਾਪਤਾ ਹੋ ਗਿਆ। ਬੀਬੀਸੀ ਦੀ ਖਬਰ ਦੇ ਮੁਤਾਬਕ ਸਬਰ ਅਬਾਸ ਦੇ ਪਰਿਵਾਰ ਨੂੰ ਸ਼ੱਕ ਹੈ ਕਿ ਉਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਪਿਛਲੇ ਹਫ਼ਤੇ ਚਾਰ ਬਲਾਗਰਾਂ ਦੇ ਗਾਇਬ ਹੋਣ ਦੇ ਮਾਮਲੇ ਸਾਹਮਣੇ ਆਏ ਸਨ, ਜਿਸ ਮਗਰੋਂ ਪਾਕਿਸਤਾਨ ਦੇ ਕਈ ਸ਼ਹਿਰਾਂ ਵਿੱਚ ਪ੍ਰਦਰਸ਼ਨ ਵੀ ਕੀਤੇ ਗਏ। ਦੁਨੀਆ ਭਰ ਵਿੱਚ ਲੋਕ ਕਈ ਡਾਕਟਰਾਂ ਦੀ ਲਿਖਾਵਟ ਤੋਂ ਪਰੇਸ਼ਾਨ ਨੇ, ਜਿਸ ਦੇ ਚੱਲਦੇ ਬੰਗਲਾਦੇਸ਼ ਦੀ ਇੱਕ ਅਦਾਲਤ ਨੇ ਡਾਕਟਰਾਂ ਨੂੰ ਪੜ੍ਹਨ ਲਾਇਕ ਪਰਚੀ ਲਿਖਣ ਦੇ ਹੁਕਮ ਦਿੱਤੇ ਨੇ। ਬੀਬੀਸੀ ਦੀ ਰਿਪੋਰਟ ਦੇ ਮੁਤਾਬਕ ਅਦਾਲਤ ਨੇ ਸਿਹਤ ਮੰਤਰਾਲੇ ਨੂੰ ਤੀਹ ਦਿਨਾਂ ਅੰਦਰ ਸੰਬੰਧਿਤ ਨਿਰਦੇਸ਼ ਜਾਰੀ ਕਰਨ ਲਈ ਕਿਹਾ ਹੈ।